ਮੁੱਦਾ ਸਰਦੂਲਗੜ੍ਹ ਦੇ ਇੱਕ ਜਿਹੜਾ ਵਾਰਡ ਨੰਬਰ 5 ਦੇ ਵਿੱਚ ਛੱਪੜ ਹੈ, ਤਾਂ ਹੁਣ ਇੱਥੇ ਸਰਕਾਰਾਂ ਦਾ ਤੇ ਜਾਂ ਪ੍ਰਸ਼ਾਸਨ ਦਾ, ਸਰਕਾਰ ਦਾ ਕੀ ਹੈ ਇੱਥੇ ਵੀ ਮੰਨ ਲਓ ਵੀ ਸਰਕਾਰ ਧਿਆਨ ਨਹੀਂ ਦੇ ਰਹੀ। ਪਹਿਲਾਂ ਵੀ ਕਈ ਵਾਰ ਅਸੀਂ ਸਰਕਾਰਾਂ ਦੇ ਸਾਹਮਣੇ ਇਸ ਮੁੱਦੇ ਨੂੰ ਧਰਿਆ ਸੀ, ਪਰ ਉਹਨੂੰ ਅਣਦੇਖਿਆ ਕੀਤਾ ਗਿਆ। ਅੱਜ ਤੁਹਾਡੇ ਸਾਹਮਣੇ ਅਸੀਂ ਆਹ ਦਿਖਾ ਰਹੇ ਕਿ ਇਹ ਜਿਹੜੀਆਂ ਗਲੀਆਂ ਨੇ, ਇਹਨਾਂ ਦੇ ਨਾਲ ਬਿਲਕੁਲ ਆ ਛੱਪੜ ਲੱਗਦਾ ਤੇ ਉਸ ਤੋਂ ਬਾਅਦ ਜਿਹੜੇ ਵੱਡੇ ਇਹਨਾਂ ਦੇ ਘਰਾਣਿਆਂ ਦੇ ਲੋਕ ਇਹਨਾਂ ਦੇ ਵਿੱਚ ਹੀ ਨੇ। ਜਿਵੇਂ ਕਿ ਸ਼ਹਿਰ ਸਰਦੂਲਗੜ੍ਹ ਦੀ ਗੱਲ ਕਰੀਏ ਤਾਂ ਪ੍ਰੇਮ ਇੱਕ ਸੇਠ ਹੈ ਜਿਹੜਾ ਕਿ ਉਹ ਆਮ ਆਦਮੀ ਪਾਰਟੀ ਦਾ ਇਸ ਵਕਤ ਮੈਂਬਰ ਹੈ। ਉਹਨਾਂ ਨੇ ਡੈਂਪ ਬਣਾਉਣ ਦੀ ਗੱਲ ਕੀਤੀ ਕੂੜੇ ਦਾ, ਔਰ ਉਸ ਤੋਂ ਬਾਅਦ ਇਹ ਜਿਹੜਾ ਛੱਪੜ ਹੈ, ਛੱਪੜ ਭਰ ਚੁੱਕਿਆ ਪਾਣੀ ਦਾ, ਤੇ ਹੁਣ ਜਿਹੜੇ ਘਰ ਸਾਡੇ ਨਾਲ ਲੱਗਦੇ ਨੇ ਤਾਂ ਇੱਥੇ ਪਾਣੀ ਜੇਕਰ ਵੜਦਾ ਤਾਂ ਸਾਰਿਆਂ ਦੇ ਘਰ ਢਹਿੰਦੇ। ਤੇ ਮੈਂ ਹੁਣ ਜਨਤਾ ਤੋਂ ਸਵਾਲ ਪੁੱਛੂੰਗਾ ਕਿ ਜਨਤਾ ਕੀ ਕਹਿੰਦੀ ਹੈ। ਪਹਿਲਾ ਸਵਾਲ ਤੁਹਾਨੂੰ ਪੁੱਛਦੇ ਹਾਂ ਅਸੀਂ ਕਿ ਇਹ ਜਿਹੜਾ ਛੱਪੜ ਹੈ, ਤੁਸੀਂ ਇਹ ਦੇਖੋ ਵੀ ਜਿਹੜਾ ਉਹ ਇੱਕ ਪਾਸੇ ਪਾਰਕ ਬਣ ਗਿਆ।
ਠੀਕ ਹੈ ਜੀ।
ਤਾਂ ਅਸੀਂ ਹੁਣ ਤੁਹਾਨੂੰ ਇਹ ਵੀ ਪੁੱਛਣਾ ਚਾਹੁੰਦੇ ਹਾਂ ਕਿ ਭਾਈ ਜਿਹੜਾ ਇਹ ਛੱਪੜ ਹੈ ਤੁਹਾਡੇ ਲਈ ਛੱਡ ਦਿੱਤਾ ਗਿਆ, ਗਰੀਬਾਂ ਲਈ, ਆਪਣੇ ਆਪ ਦੇ ਲਈ ਉਹਨਾਂ ਨੇ ਇੱਕ ਪਾਰਕ ਬਣਾ ਦਿੱਤਾ, ਜਿਹੜੇ ਕਿ ਸੇਠ ਲੋਕ ਕਹਿ ਲਓ ਸ਼ਹਿਰ ਦੇ ਜਾਂ ਰਈਸ ਕਹਿ ਲਓ। ਤਾਂ ਤੁਹਾਡਾ ਇਸ ਮੁੱਦੇ ਪ੍ਰਤੀ ਕੀ ਕਹਿਣਾ, ਜਿਵੇਂ ਕਿ ਹੁਣ ਬਾਰਿਸ਼ ਆ ਰਹੀ ਆ, ਪਾਣੀ ਸਿੱਧਾ ਘਰਾਂ ਨੂੰ ਜਾਊਗਾ?
ਹਾਂਜੀ, ਇਹ ਸਾਡਾ ਪਾਣੀ, ਇਹ ਸਾਡਾ ਨਿਕਾਸ ਹੋਣਾ ਚਾਹੀਦਾ।
ਠੀਕ।
ਚਾਹੇ ਸੀਵਰੇਜ ਪਾਉਣ, ਕਿਤੇ ਪਾਉਣ, ਸਾਡੇ ਘਰ ਨਹੀਂ ਡੁੱਬਣੇ ਚਾਹੀਦੇ।
ਇਹ ਤੁਸੀਂ ਗਲਤ ਕਿਹਨੂੰ ਮੰਨਦੇ ਆ ਇੱਥੇ?
ਗਲਤ ਤਾਂ ਇਹੀ ਹੈ, ਸਰਕਾਰ ਹੀ ਹੈ ਗਲਤ ਫਿਰ, ਜਦੋਂ ਸਾਡਾ ਕੋਈ ਹੱਲ ਨਹੀਂ ਕਰਦੀ ਪਾਣੀ ਦਾ।
ਬਿਲਕੁਲ, ਬਿਲਕੁਲ, ਹਾਂ। ਤੇ ਉਹ ਜਿਹੜਾ ਪਾਰਕ ਬਣਾਇਆ ਉਹ ਕਿਹਨਾਂ ਲਈ?
ਉਹ ਬਾਣੀਆਂ ਬਕਾਲਾਂ ਲਈ, ਸੇਠਾਂ ਲਈ, ਜ਼ਿਮੀਂਦਾਰਾਂ ਲਈ, ਹੈਂ, ਗੱਡੀਆਂ ਖੜਾਉਣ ਵਾਸਤੇ।
ਅੱਛਾ ਜੀ, ਇਹ ਗੱਡੀਆਂ ਖੜਾਉਣ ਵਾਸਤੇ ਰਈਸ ਲੋਕਾਂ ਨੇ ਆਪਦੇ ਪਾਰਕ ਬਣਾਏ ਨੇ। ਤੁਹਾਨੂੰ ਪੁੱਛਦੇ ਹਾਂ ਕਿ ਤੁਹਾਡਾ ਇਸ ਤੇ ਕੀ ਮਤਲਬ ਵਿਚਾਰ ਨੇ?
ਤਾਂ ਬਚਤ ਹੋ ਗਈ, ਪਰ ਇਹ ਐਤਕੀ ਕਿਸੇ ਦੀ ਇੱਥੇ ਨਿਗਾਹ ਨਹੀਂ ਪੈਂਦੀ, ਹੁਣ ਘੱਟ ਆਉਂਦੇ ਆ। ਪਹਿਲਾਂ ਰਹਿੰਦੇ ਸੀ ਇੱਥੇ ਲੋਕ, ਬੈਠੇ ਰਹਿੰਦੇ, ਹੁਣ ਕੋਈ ਆਉਂਦਾ ਨਹੀਂ। ਜੇ ਕੋਈ ਬੱਚਾ ਬੁੱਚਾ ਡੁੱਬ ਗਿਆ, 15-20 ਫੁੱਟ ਡੂੰਘਾ ਹੈਗਾ, ਇਹਦੇ ਵਿੱਚ ਕੋਈ ਡੁੱਬ ਗਿਆ, ਫਿਰ ਕਿਹਦੀ ਇਹਦੇ ਵਿੱਚ ਜ਼ਿੰਮੇਵਾਰੀ ਕਿਹਦੀ ਹੈ?
ਇਹ ਤਾਂ ਫਿਰ ਸਰਕਾਰ ਦੀ ਬਣਦੀ ਹੈ ਨਾ ਜ਼ਿੰਮੇਵਾਰੀ। ਪਰ ਆਹ ਜਿਹੜਾ ਪਾਣੀ ਹੁਣ ਜੇਕਰ ਚੜ੍ਹਦਾ ਤੇ ਤੁਹਾਡੇ ਘਰਾਂ ਨੂੰ ਜਾਂਦਾ, ਤੇ ਇਹਦੇ ਬਾਰੇ ਤੁਸੀਂ ਕਿਹਨੂੰ ਕਹਿਣਾ, ਜ਼ਿੰਮੇਵਾਰ ਕਿਹਨੂੰ ਠਹਿਰਾਉਂਦੇ?
ਅਸੀਂ ਤਾਂ ਸਰਕਾਰ ਨੂੰ ਕਹਿਣਾ ਜੀ, ਆਪਦੇ ਲਈ ਖੁਦ ਉਹ ਦੇਖੋ ਸਾਹਮਣੇ ਪਾਰਕ ਬਣੀ ਜਾਂਦਾ ਜੀ, ਆਪਦੇ ਲਈ ਬਣਾ ਲਿਆ, ਉਧਰ ਉਧਰੋਂ ਭਰਤਾ। ਪਹਿਲਾਂ ਇਹ ਸੱਤ ਅੱਠ ਮੀਂਹ ਪੈਂਦੇ ਸਾਂਭ ਲੈਂਦਾ, ਐਤਕੀ ਪਾਣੀ ਜਮਾ ਘਰ ਦੇ ਅੰਦਰ ਆਉਣ ਵਾਲਾ ਹੋ ਰਿਹਾ ਜੀ।
ਬਿਲਕੁਲ, ਬਿਲਕੁਲ।
ਉਧਰੋਂ ਉਸ ਸਾਈਡ ਭਰ ਗਈ ਸਾਰੀ।
ਹਾਂ ਬਾਈ ਜੀ, ਤੁਹਾਡਾ ਕੀ ਕਹਿਣਾ ਇਸ ਮੁੱਦੇ ਤੇ?
ਮੇਰਾ ਕਹਿਣਾ ਇਹੀ ਹੈ ਜੀ, ਜਿੱਦੇ ਦੀ ਮਿੱਟੀ ਪੈਣ ਲੱਗੀ ਹੈ ਇਹਦੇ ਵਿੱਚ, ਮੈਂ ਉਦੇ ਦੇ ਕਹੀ ਜਾਂਦਾ ਵੀ ਸੀਵਰੇਜ ਨੇ ਜਿਹੜੀ ਜਗ੍ਹਾ ਰੋਕਣੀ ਸੀ, ਉਹ ਰੋਕ ਲਈ। ਇਹ ਪਾਣੀ ਦਾ ਨਿਕਾਸ ਵਾਸਤੇ ਸਾਰੇ ਸ਼ਹਿਰ ਦਾ ਪਾਣੀ ਸਾਡੇ ਬੰਨੀ ਆਉਂਦਾ। ਠੀਕ ਆ, ਉਹਨਾਂ ਨੇ ਭਰ ਕੇ ਤੇ ਅੱਗੇ ਹੋਰ ਵਧਾਤੇ, ਹੁਣ ਸਾਡੇ ਘਰ ਡੁੱਬਣਗੇ ਇਹ।
ਬਿਲਕੁਲ।
ਸਾਡੇ ਵੀ ਸਾਰੇ ਸ਼ਹਿਰ ਦਾ ਪਾਣੀ ਇੱਥੇ ਆਉਂਦਾ, ਕਿੱਧਰ ਜਾਊਗਾ ਜੀ ਉਹ?
ਬਿਲਕੁਲ, ਇੱਥੇ ਜਿਹੜਾ ਕਿ ਪ੍ਰਸ਼ਾਸਨ ਤੇ ਨਾਲੇ ਸਰਕਾਰਾਂ ਦਾ ਦੇਖੋ ਧਿਆਨ ਦੇਣ ਦਾ ਹੱਕ ਆ। ਇਹ ਜਿਹੜਾ ਛੱਪੜ ਹੈ, ਛੱਪੜ ਹੁਣ ਪੂਰੇ ਵਿਹੜੇ ਨੂੰ ਡੁਬੋ ਸਕਦਾ, ਪਰ ਜਿਹੜਾ ਪਿੱਛੇ ਕਹਿੰਦੇ ਜੀ ਪਾਰਕ ਬਣਾਇਆ ਗਿਆ, ਉਹਦਾ ਵੀ ਅਸੀਂ ਇਹਦੇ ਵਿੱਚ ਹੀ ਸਕਰੀਨਸ਼ਾਟ ਲਾਵਾਂਗੇ। ਵੱਡੇ ਲੋਕਾਂ ਲਈ ਇੱਥੇ ਪਾਰਕ ਕੱਟੀ ਗਈ ਹੈ ਗੱਡੀਆਂ ਗੁੱਡੀਆਂ ਖੜਾਉਣ ਵਾਸਤੇ, ਪਰ ਜਿਹੜਾ ਹੁਣ ਜਿਹੜੇ ਗਰੀਬ ਲੋਕ ਨੇ ਸਾਡੇ ਇੱਥੇ ਰਹਿੰਦੇ ਨੇ, ਉਹ ਵਿਹੜੇ ਦੇ ਵਿੱਚ ਹੁਣ ਬਿਲਕੁਲ ਪਾਣੀ ਵੜਨ ਤੇ ਹੈ, ਯਾਨੀ ਇੱਕ ਮੀਂਹ ਹੋਰ ਪੈ ਗਿਆ ਤਾਂ ਪਾਣੀ ਪੱਕਾ ਘਰਾਂ ਦੇ ਵਿੱਚ ਦਾਖਲ ਹੋ ਜਾਣਾ।
ਕਿਉਂਕਿ ਬਾਣੀਆਂ ਨੇ ਆਪਦਾ ਵਾਸਤੇ ਪਾਰਕ ਬਣਾ ਚੁੱਕਿਆ ਗੱਡੀਆਂ ਖੜਾਉਣ ਵਾਸਤੇ ਜੀ। ਉਹਨਾਂ ਨੇ ਇਸ ਜਗ੍ਹਾ ਨੂੰ ਕਵਰ ਕਰੀ ਜਾਂਦਾ, ਉਹਦਾ ਛੱਪੜ ਦਾ ਪਾਣੀ ਜੋ ਕਿ ਵਧੀ ਜਾਂਦਾ, ਉਹ ਘਰਾਂ ਤੱਕ ਆ ਜਾਊਗਾ। ਜੋ ਕਿ ਘੱਗਰ ਦੇ ਵਿੱਚ ਇਸ ਟਾਈਮ ਬਹੁਤ ਜ਼ਿਆਦਾ ਪਾਣੀ ਆ ਰਿਹਾ, ਉਹਦੀਆਂ ਪੁਲੀਆਂ ਬੰਦ ਕਰੀਆਂ ਗਈਆਂ ਨੇ ਕਿ ਸ਼ਹਿਰ ਦੇ ਵਿੱਚ ਪਾਣੀ ਨਾ ਵੜੇ। ਉਹ ਪਾਣੀ ਸਾਰਾ ਸ਼ਹਿਰ ਦੇ ਛੱਪੜ ਦੇ ਵਿੱਚ ਆ ਰਿਹਾ ਤੇ ਉਹ ਗਰੀਬਾਂ ਦੇ ਘਰ ਨੇ ਉੱਥੇ ਜੋ ਕਿ ਡੁੱਬ ਜਾਣਗੇ। ਇਸ ਚੀਜ਼ ਦੇ ਉੱਤੇ ਗੌਰ ਕੀਤੀ ਹੈ, ਮੇਰੀ ਸਰਕਾਰ ਅੱਗੇ ਹੀ ਰਿਕਵੈਸਟ ਹੈ।
ਤੁਹਾਡਾ ਕੀ ਕਹਿਣਾ ਇਸ ਮੁੱਦੇ ਤੇ?
ਬਸ ਇਹੀ ਰਿਕੁਐਸਟ ਹੈ ਜੀ ਵੀ ਪਾਣੀ ਦਾ ਨਿਕਾਸ ਹੋਣਾ ਚਾਹੀਦਾ, ਇਹਨੂੰ ਜਗ੍ਹਾ ਨਾਲੀ ਦੇ ਵਿੱਚ ਪਾਉਣਾ ਚਾਹੀਦਾ। ਇਹੀ ਰਿਕੁਐਸਟ ਹੈ ਜੀ ਸਾਡੀ।
ਦੇਖੋ, ਹੁਣ ਲੋਕ ਬਹੁਤ ਜ਼ਿਆਦਾ ਦੁਖੀ ਨੇ ਇਸ ਗੱਲ ਤੋਂ। ਪ੍ਰਸ਼ਾਸਨ ਦਾ ਵੀ ਹੱਕ ਬਣਦਾ ਵੀ ਥਾਣਾ ਬਿਲਕੁਲ ਨੇੜੇ ਹੀ ਲੱਗਦਾ, ਪ੍ਰਸ਼ਾਸਨ ਵੀ ਇੱਕ ਤਰ੍ਹਾਂ ਦਾ ਸਰਕਾਰ ਦੇ ਅਧੀਨ ਹੀ ਹੁੰਦਾ। ਪਰ ਇੱਥੇ ਹੁਣ ਅਸੀਂ ਐਮਐਲਏ ਗੁਰਪ੍ਰੀਤ ਸਿੰਘ ਬਣਾਵਾਲੀ ਨੂੰ ਕਹਿਣਾ ਚਾਹੁੰਦੇ ਆ ਕਿ ਭਾਈ, ਸਾਡੀ ਬੇਨਤੀ ਤੁਹਾਡੇ ਅੱਗੇ ਇਹੀ ਆ, ਅਸੀਂ ਕੋਈ ਆਪਣਾ ਇੱਕ ਘਰ ਦੇ ਲਈ ਕੁਝ ਨਹੀਂ ਮੰਗਦੇ, ਇਹ ਮੁੱਦਾ ਸਾਰੇ ਵਿਹੜੇ ਦਾ। ਤਾਂ ਇਸੇ ਲੋਕਾਂ ਨੇ ਤੁਹਾਨੂੰ ਕੱਲ ਵੋਟਾਂ ਪਾਈਆਂ ਸੀ। ਅੱਜ ਜੇਕਰ ਤੁਸੀਂ ਅੱਜ ਨਹੀਂ ਆਉਂਦੇ ਤੇ 2027 ਦੇ ਵਿੱਚ ਤੁਹਾਡੇ ਲਈ ਵਕਤ ਮਾੜਾ ਆ ਜਾਣਾ। ਤਾਂ ਠੀਕ ਆ, ਪੰਜਾਬ ਵਾਲੇ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜਰੂਰ ਕਰ ਲੈਣਾ ਜੀ। ਧੰਨਵਾਦ।